ਅੱਜ ਵਿਸ਼ਵ ਰੇਡੀਓ ਦਿਵਸ ਮਨਾਇਆ ਜਾ ਰਿਹਾ ਹੈ। ਇਹ ਹਰ ਸਾਲ 13 ਫਰਵਰੀ ਨੂੰ ਮਨਾਇਆ ਜਾਂਦਾ ਹੈ। 2011 ਵਿੱਚ ਯੂਨੈਸਕੋ ਦੇ ਮੈਂਬਰਾਂ ਨੇ ਇਹ ਦਿਨ ਮਨਾਇਆ ਸੀ। ਇਸ ਤੋਂ ਬਾਅਦ 2012 ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਨੇ ਇਸ ਦਿਹਾੜੇ ਨੂੰ ਅੰਤਰਰਾਸ਼ਟਰੀ ਰੇਡੀਓ ਦਿਵਸ ਦੇ ਰੂਪ 'ਚ ਮਨਾਉਣ ਦੀ ਪ੍ਰਵਾਨਗੀ ਦਿੱਤੀ ਸੀ। ਇਸ ਸਾਲ ਦਾ ਵਿਸ਼ਾ ਰੇਡੀਓ ਇੱਕ ਸਦੀ ਦੀ ਸੂਚਨਾ, ਮਨੋਰੰਜਨ ਅਤੇ ਸਿੱਖਿਆ ਹੈ। ਅੱਜ ਰੇਡੀਓ ਦਿਵਸ ਮੌਕੇ ਉਪ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਨੇ ਸਰੋਤਿਆਂ ਨੂੰ ਸ਼ੁਭਕਾਮਨਾਵਾਂ ਤੇ ਵਧਾਈ ਦਿੱਤੀ ਹੈ। ਇਸ ਮੌਕੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦਾ ਰਿਕਾਰਡ ਕੀਤੇ ਇੱਕ ਵਿਸ਼ੇਸ਼ ਐਪੀਸੋਡ ਨੂੰ ਆਕਾਸ਼ਵਾਣੀ ਦੇ ਸਾਰੇ ਰੇਡੀਓ ਚੈਨਲਾਂ ਤੇ ਪ੍ਰਸਾਰਿਤ ਕੀਤਾ ਗਿਆ। ਇਸ ਵਿਸ਼ੇਸ਼ ਐਪੀਸੋਡ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਨਵੀਂ ਸੋਚ ਨਵੀਂ ਕਹਾਣੀ ਇਹ ਰੇਡੀਓ ਜਰਨੀ ਦੇ ਸਮਾਪਤੀ ਐਪੀਸੋਡ 'ਚ ਕੇਂਦਰੀ ਮਹਿਲਾ ਤੇ ਬਾਲ ਵਿਕਾਸ ਮੰਤਰੀ ਸਮ੍ਰਿਤੀ ਇਰਾਨੀ ਨਾਲ ਇੱਕ ਵਿਸ਼ੇਸ਼ ਗੱਲਬਾਤ ਕੀਤੀ ਹੈ, ਜਿਸ ਵਿੱਚ ਰਾਸ਼ਟਰਪਤੀ ਨੇ ਉੜੀਸਾ 'ਚ ਆਪਣੇ ਜਨਮ ਸਥਾਨ ਰਾਏ ਰੰਗਪੁਰ ਤੋਂ ਰਾਸ਼ਟਰਪਤੀ ਭਵਨ ਤੱਕ ਦੀ ਆਪਣੀ ਯਾਤਰਾ ਸਾਂਝੀ ਕੀਤੀ ਹੈ। ਇਹ ਐਪੀਸੋਡ ਦਾ ਪ੍ਰਸਾਰਣ ਅੱਜ ਸ਼ਾਮ ਆਕਾਸ਼ਵਾਣੀ ਰੇਨਬੋ ਤੋਂ ਵੀ ਕੀਤਾ ਜਾਵੇਗਾ। ਇਹ ਐਪੀਸੋਡ ਆਕਾਸ਼ਵਾਣੀ ਦੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਵੀ ਉਪਲਬਧ ਹੋਵੇਗਾ। ਰਾਸ਼ਟਰਪਤੀ ਨੇ ਇਸ ਐਪੀਸੋਡ 'ਚ ਆਪਣੇ ਬਚਪਨ ਤੋਂ ਇੱਕ ਜਨਤਕ ਸ਼ਖਸੀਅਤ ਬਣਨ ਤੱਕ ਦੇ ਅਣਗਿਣਤ ਅਨੁਭਵ ਸਾਂਝੇ ਕੀਤੇ ਨੇ। ਉਹਨਾਂ ਨੇ ਆਪਣੇ ਨਾਂ ਦੇ ਪਿੱਛੇ ਦੀ ਕਹਾਣੀ ਨੂੰ ਬੜੇ ਪਿਆਰ ਨਾਲ ਦੱਸਿਆ ਹੈ, ਜੋ ਉਹਨਾਂ ਨੂੰ ਸਕੂਲ ਦੇ ਅਧਿਆਪਕ ਵੱਲੋਂ ਦਿੱਤਾ ਗਿਆ ਸੀ।